12 ਅਪ੍ਰੈਲ 2024, ਅੱਜ ਦਾ ਦਿਨ।
ਠੀਕ ਹੈ ਜੀ।
ਅੱਜ ਦੇ ਦਿਨ ਦੇ ਵਿੱਚ ਕੰਪਨੀ ਦੀ ਸਕੀਮ ਹੈ 7,40,000 ਔਨ ਰੋਡ, ਆਰਸੀ ਇੰਸ਼ੋਰੈਂਸ ਇਹਦੇ ਵਿੱਚ ਇਨਕਲੂਡ ਹੈ। ਕਿਸੇ ਵੀ ਜ਼ਿਮੀਂਦਾਰ ਭਾਈ ਨੇ, ਹਾਂਜੀ, ਲੈਣਾ ਹੋਵੇ ਤਾਂ ਸਾਡੇ ਇੱਥੇ ਪਟਿਆਲੇ ਵਾਲੀ ਬ੍ਰਾਂਚ ਜਿਹੜੀ ਜਾਂ ਸਾਡੀ ਡੀਲਰਸ਼ਿਪ ਆ, ਉੱਥੇ ਸੰਪਰਕ ਕਰ ਸਕਦੇ ਨੇ ਜੀ। ਆ ਇਹਦਾ ਮਾਡਲ ਲੱਗਿਆ ਹੋਇਆ ਜੀ।
ਇੱਥੋਂ ਇਹ
ਇਕੋ ਦਾ ਮਤਲਬ ਹੈਗਾ 47 ਹਾਰਸ ਪਾਵਰ।
47 ਹਾਰਸ ਪਾਵਰ ਜੀ।
ਜਦੋਂ ਤੁਸੀਂ ਇਹਨੂੰ ਨਾਰਮਲ ਤੇ ਕਰਤਾ, 55 ਹਾਰਸ ਪਾਵਰ ਤੇ ਕੰਮ ਕਰੇਗਾ।
55 ਪਾਵਰ ਹੋ ਗਿਆ ਜੀ। ਠੀਕ ਹੈ ਜੀ।
ਜਦੋਂ ਤੁਸੀਂ ਇਹਨੂੰ ਬੂਸਟ ਤੇ ਕਰਤਾ, ਵੀ ਦਾ ਮਤਲਬ ਬੂਸਟ, ਬੂਸਟ ਦਾ ਮਤਲਬ ਜ਼ਿਆਦਾ, ਇਹ ਫਿਰ 60 ਹਾਰਸ ਪਾਵਰ ਤੇ ਕੰਮ ਕਰੇਗਾ।
60 ਪਾਵਰ ਦੇ ਹੋਏ। ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ ਦਿਨ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਆਏ ਆ farmtrac ਦੀ ਏਜੰਸੀ ਦੇ ਵਿੱਚ ਤੇ ਉਰੇ ਜਿਹੜੇ ਨਵੇਂ ਟਰੈਕਟਰ 2024 ਦੇ ਵਿੱਚ ਨਵੇਂ ਫੀਚਰ ਵਾਲੇ ਲਾਂਚ ਹੋਏ ਨੇ, ਆਪਣੇ ਨਾਲ ਸਰ ਨੇ, ਸਰ ਆਪਾਂ ਉਹਨਾਂ ਬਾਰੇ ਜਾਣਕਾਰੀ ਦੇਣਗੇ। ਸਰ, ਜਿਹੜਾ ਸਵਾਗਤ ਆਪਣੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਜੀ ਆਪਣਾ ਇੰਟਰੋਡਕਸ਼ਨ ਦੇ ਦਿਓ ਜੀ ਆਪਣੇ ਚੈਨਲ ਤੇ ਜੀ।
ਹਾਂਜੀ, ਨਮਸਕਾਰ ਜੀ। ਮੈਂ ਅਪਨ ਕੁਮਾਰ ਭਾਗੜਾ, ਐਸਕੋਰਟਸ ਕੁਬੋਟਾ ਲਿਮਟਿਡ ਤੋਂ ਐਜ਼ ਏ ਪ੍ਰੋਜੈਕਟ ਅਫਸਰ ਆਪ ਸਭ ਜ਼ਿਮੀਂਦਾਰਾਂ ਦਾ ਸਵਾਗਤ ਕਰਦਾ ਜੀ ਤੇ ਪੂਰੇ ਪਰਿਵਾਰ farmtrac ਵੱਲੋਂ ਆਪ ਜੀ ਨੂੰ ਜੀ ਆਇਆਂ ਜੀ।
ਠੀਕ ਹੈ ਜੀ। ਸਰ ਜੀ, ਆਪਣੇ ਕਿਹੜੇ ਟਰੈਕਟਰ ਬਾਰੇ ਜਾਣਕਾਰੀ ਦੇਣੀ ਹੈ ਜੀ?
ਮੈਂ ਪਹਿਲਾਂ ਤੁਹਾਨੂੰ ਦਵਾਂਗਾ ਜੀ, 45 ਆਇਆ ਸਾਡਾ T20 ਦੇ ਵਿੱਚ ਨਵਾਂ ਲਾਂਚ ਹੋਇਆ।
ਠੀਕ ਹੈ ਜੀ, ਇਹ ਟਰੈਕਟਰ ਹੈ ਜੀ।
ਇਹ ਹਾਂਜੀ, ਇਹ ਟਰੈਕਟਰ ਹੈਗਾ ਜੀ।
ਠੀਕ ਹੈ ਜੀ।
ਤੇ ਇਹ ਜਿਹੜਾ ਟਰੈਕਟਰ ਮਾਡਲ ਹੈਗਾ 45 ਹੈ, ਇਹਨੂੰ ਆਪਾਂ ਕੰਪਨੀ ਨੇ ਕੀਤਾ 52 HP category ਦੇ ਵਿੱਚ ਲਾਂਚ।
ਇਹ ਮਤਲਬ 52 ਪਾਵਰ ਦਾ ਜੀ ਇਹ?
ਠੀਕ ਹੈ ਜੀ। ਇਹ 52 ਪਾਵਰ ਦਾ ਜੀ। ਇਹਦੇ ਵਿੱਚ ਤੁਹਾਨੂੰ 7.5 ਦੇ ਅਗਲੇ ਟਾਇਰ ਮਿਲਣਗੇ।
ਠੀਕ ਹੈ ਜੀ।
ਡਬਲ ਪਾਵਰ ਸਟੀਅਰਿੰਗ ਮਿਲੇਗਾ ਜੀ। ਬੈਲੈਂਸ ਦੋਨਾਂ ਪਾਸੇ ਇਕੁਅਲ ਨਿਕਲਦਾ ਹੈ, ਇਹਦੀ ਕਟਾਈ ਬਰਾਬਰ ਰਹੇਗੀ। ਤੇ ਹਾਂਜੀ, ਤਿੰਨ ਸਿਲੰਡਰ ਮਿਲੇਗਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, 52 HP ਸ਼੍ਰੇਣੀ ਦੇ ਵਿੱਚ ਇਹ ਆਏਗਾ ਤੁਹਾਡਾ। ਠੀਕ ਹੈ ਜੀ, ਤਿੰਨ ਸਿਲੰਡਰ ਮਿਲੇਗਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਤੁਹਾਨੂੰ ਮਿਲੇਗਾ ਸਿੰਗਲ ਪੀਸ ਬੋਨਟ।
ਠੀਕ, ਇਹ ਸਿੰਗਲ ਮੋਟਰ ਦੇ ਵਿੱਚ ਆ ਗਿਆ ਇਹ?
ਹਾਂਜੀ ਹਾਂਜੀ, ਇਹ ਸਿੰਗਲ ਬੋਨਟ ਦੇ ਵਿੱਚ ਆ ਗਿਆ।
ਠੀਕ ਹੈ ਜੀ।
ਹਾਂਜੀ, ਇਹਨੂੰ ਪਹਿਲਾਂ ਤਿੰਨ ਪੀਸ ਦੇ ਵਿੱਚ ਡਿਵਾਈਡ ਕੀਤਾ ਹੁੰਦਾ ਸੀਗਾ, 3 ਪੀਸ ਬੋਨਟ ਬੋਲਦੇ ਸੀ, ਹੁਣ ਉਹ ਸਿੰਗਲ ਕਰ ਦਿੱਤਾ ਗਿਆ।
ਠੀਕ ਹੈ ਜੀ। ਇਹ ਹੁਣ ਮੂਹਰੇ ਤੋਂ ਚੱਕਿਆ ਜਾਂਦਾ ਜੀ?
ਹਾਂਜੀ, ਇਹ ਫਰੰਟ ਤੋਂ ਚੱਕਿਆ ਜਾਏਗਾ ਜੀ ਇਹ।
ਠੀਕ ਹੈ ਜੀ।
ਹਾਂਜੀ, ਇਸ ਤੋਂ ਇਲਾਵਾ ਕੰਪਨੀ ਨੇ ਤੁਹਾਨੂੰ LED lights ਦਿੱਤੀਆਂ ਨੇ, ਜਿਹੜੀਆਂ ਮਤਲਬ ਫੋਗ ਦੇ ਵਿੱਚ ਕਾਫੀ ਮਦਦਗਾਰ ਹੁੰਦੀਆਂ, ਜ਼ਿਮੀਂਦਾਰਾਂ ਨੂੰ ਦੂਰ ਤੋਂ ਆਉਣ ਵਾਲੇ ਵਹੀਕਲ ਦਾ ਪਤਾ ਲੱਗ ਜਾਂਦਾ ਹੈ ਜੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਉਸ ਤੋਂ ਬਾਅਦ ਕੰਪਨੀ ਨੇ ਤੁਹਾਨੂੰ ਇਹਦੇ ਵਿੱਚ ਬੰਪਰ ਦਿੱਤਾ ਹੈ।
ਠੀਕ ਹੈ ਜੀ।
ਸਪੈਸ਼ਲੀ ਹੁਣ ਬੰਪਰ ਵੀ ਨਾਲ ਦੇ ਰਹੇ ਨੇ। ਹੈਵੀ ਐਕਸਲ ਦਿੱਤਾ ਹੋਇਆ ਐਡਜਸਟਮੈਂਟ। ਠੀਕ ਹੈ ਜੀ, ਇਹ 85 ਕਿਲੋ ਦਾ ਬੰਪਰ ਹੈ। ਪਹਿਲਾਂ ਕੰਪਨੀ ਦੇ ਹੁਣ ਤੋਂ ਮੰਨ ਲਓ ਜਿਹੜੀ ਸੀਰੀਜ਼ ਸਾਡੀ ਆ ਰਹੀ ਆ ਪਾਵਰ ਮੈਕਸ, ਉਹਦੇ ਵਿੱਚ ਇਹ ਕੰਪਨੀ ਨਾਲ ਦੇ ਰਹੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਉਸ ਤੋਂ ਬਾਅਦ ਜਿਹੜਾ ਤੁਹਾਨੂੰ ਬੈਟਰੀ ਬਾਕਸ ਅਲੱਗ ਤੋਂ ਦੇ ਰਹੇ ਨੇ। ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਡੂਅਲ ਕਲੱਚ ਮਿਲੇਗਾ।
ਠੀਕ ਹੈ ਜੀ।
ਉਹਦੇ ਵਿੱਚ ਤੁਹਾਨੂੰ ਮੰਨ ਲਓ ਇਹ ਡੂਅਲ ਕਲੱਚ ਪਰਲੇ ਪਾਸੇ ਦਿੱਤਾ ਹੋਇਆ, ਇੱਕ ਹੀ ਪੈਡਲ ਤੋਂ ਦੋਨੋਂ ਕਲੱਚ ਤੇ ਟਰੈਕਟਰ ਦੋਨੋਂ ਆਪਰੇਟ ਹੋਣਗੇ। ਠੀਕ ਹੈ ਜੀ, ਉਸ ਤੋਂ ਬਾਅਦ ਤੁਹਾਨੂੰ ਸਾਈਡ ਸ਼ਿਫਟ ਗੇਅਰ ਮਿਲੇਗਾ। ਇਹਦੀਆਂ ਜਿਹੜੀਆਂ ਸਪੀਡਾਂ ਹੈ, ਉਹ 20 ਸਪੀਡਾਂ ਹੈ। ਇਹਨੂੰ ਆਪਾਂ ਕੰਪਨੀ ਵੈਸੇ ਲਾਂਚ ਕਰਦੀ ਹੈ ABCD gear ਦੇ ਵਿੱਚ।
ਠੀਕ ਹੈ ਜੀ।
ਠੀਕ ਹੈ, ਜੋ ਅੱਜ ਕੱਲ੍ਹ ਜ਼ਿਮੀਂਦਾਰਾਂ ਦੇ ਵਿੱਚ ਬਹੁਤ ਪਪੂਲਰ ਹੋ ਰਿਹਾ ਹੈ। ਇਹ ਮਾਡਲ ਕਾਫੀ ਸਾਡਾ ਪਪੂਲਰ ਹੋ ਰਿਹਾ ਮਾਰਕੀਟ ਦੇ ਵਿੱਚ, ਕਿਉਂਕਿ ਜ਼ਿਮੀਂਦਾਰ ਜਿਹੜਾ ਇਹਨੂੰ ਕਾਫੀ ਪ੍ਰੈਫਰੈਂਸ ਕਰ ਰਹੇ ਨੇ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹਦੇ ਵਿੱਚ ਤੁਹਾਨੂੰ 20 ਸਪੀਡਾਂ ਮਿਲਣਗੀਆਂ, 16 ਅੱਗੇ ਦੀਆਂ ਤੇ 4 ਰਿਵਰਸ ਦੀਆਂ ਮਿਲਣਗੀਆਂ।
ਚਾਰ ਵਰਸ ਦੀ ਹੈ ਜੀ।
ਹਾਂਜੀ, ਬਿਲਕੁਲ।
ਠੀਕ ਹੈ ਜੀ।
ਇਹਦੇ ਵਿੱਚ ਤੁਹਾਨੂੰ ਜਿਹੜਾ ਸਟੇਟ ਪਲੇਟਫਾਰਮ ਜਿਹੜਾ ਸਟੇਟ ਮਿਲੇਗਾ, ਜਿਹਦੇ ਵਿੱਚ ਜ਼ਿਮੀਂਦਾਰ ਨੂੰ ਚੜ੍ਹਨ ਵਾਸਤੇ ਤੇ ਉਤਰਨ ਵਾਸਤੇ ਕੋਈ ਦਿੱਕਤ ਨਾ ਆਵੇ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ, ਇਸ ਤੋਂ ਬਾਅਦ ਤੁਹਾਨੂੰ ਕੰਪਨੀ ਨੇ ਡਬਲ ਡਿਸਟ੍ਰੀਬਿਊਟਰ ਦਿੱਤਾ ਹੋਇਆ ਪਿੱਛੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ ਹਾਂਜੀ
ਠੀਕ ਹੈ ਜੀ, ਸਾਈਡ ਸ਼ਿਫਟ ਗੇਅਰ ਦਿੱਤਾ ਹੋਇਆ ਆ, LED lights, break ਤੇ ਇੰਡੀਕੇਟਰ ਸਾਰੇ 'ਚ ਹੀ ਨੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਕੰਪਨੀ ਇਸ ਵੇਲੇ ਆਪਾਂ ਨੂੰ ਟੋ ਹੁੱਕ ਵੀ ਦੇ ਰਹੀ ਹੈ ਜੀ ਨਾਲ।
ਹਾਂ ਜੀ।
ਇਹ ਮਾਡਲ ਜਿਹੜਾ ਬੇਸਿਕਲੀ EPI cycling reduction ਕਹਿੰਦੇ ਇਹਨੂੰ, ਜਿਹੜਾ ਬੈਕ ਐਂਡ ਹੈ।
ਠੀਕ ਹੈ ਜੀ।
ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਲਿਫਟ ਕਪੈਸਿਟੀ 1850 ਕਿਲੋਗ੍ਰਾਮ ਦੀ ਮਿਲੇਗੀ। ਠੀਕ ਹੈ ਜੀ।
1850 ਕੇਜੀ ਦੀ ਲਿਫਟ ਮਿਲੂਗੀ।
ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਲੱਗਿਆ ਮਿਲੇਗਾ, ਚਾਹੇ ਤੁਸੀਂ ਉਹਨੂੰ ਸਿੰਗਲ ਤੇ ਮੋਡ ਤੇ ਆਪਰੇਟ ਕਰੋ, ਚਾਹੇ ਡਬਲ ਤੇ ਕਰੋ। ਠੀਕ ਹੈ ਜੀ, ਉਹਦੇ ਨਾਲ ਤੁਹਾਨੂੰ ਮੰਨ ਲਓ ਟੋ ਹੁੱਕ ਦਿੱਤੀ ਹੋਈ ਹੈ, ਇਹ ਵੀ ਕੰਪਨੀ ਹੁਣ ਫ੍ਰੀ ਦੇ ਰਹੀ ਹੈ ਨਾਲ।
ਠੀਕ ਹੈ ਜੀ।
ਫ੍ਰੀ ਆਫ ਕੋਸਟ, ਇਹਦਾ ਵਿੱਚ ਕੋਈ ਚਾਰਜ ਨਹੀਂ ਹੁੰਦਾ। ਠੀਕ ਹੈ ਜੀ।
ਇਹ ਵੀ ਫ੍ਰੀ ਫ੍ਰੀ ਦਿੱਤੀ ਗਈ ਹੈ ਇਹ?
ਹਾਂਜੀ, ਇਹ ਬਿਲਕੁਲ ਫ੍ਰੀ ਆਉਂਦੀ ਹੈ ਜੀ।
ਠੀਕ ਹੈ ਜੀ।
ਨਾਲ ਤੁਹਾਨੂੰ EPI cycle reduction ਮਿਲ ਗਿਆ ਜੀ। 14 9 28 ਦੇ ਟਾਇਰਾਂ ਦੇ ਵਿੱਚ ਇਹਦੀ ਅਵੇਲੇਬਿਲਟੀ ਹੈ।
ਠੀਕ ਹੈ ਜੀ।
ਠੀਕ ਹੈ ਜੀ, ਉਸ ਤੋਂ ਬਾਅਦ ਜਿਹੜਾ ਮੰਨ ਲਓ PTO ਹੈ, PTO ਵੀ ਤੁਹਾਨੂੰ ਤਿੰਨ ਟਾਈਪ ਦੀ ਮਿਲੇਗੀ ਇਹਦੇ ਵਿੱਚ, ਰਿਵਰਸ PTO, 540 ਤੇ ਮਲਟੀ ਸਪੀਡ ਰਿਵਰਸ ਕਹਿ ਦਿੰਦੇ ਅਸੀਂ ਉਹਨੂੰ।
ਠੀਕ ਹੈ ਜੀ।
ਹਾਂਜੀ, ਮਲਟੀ ਰਿਵਰਸ ਤੇ 540, ਤਿੰਨ ਤਰ੍ਹਾਂ ਦੀ PTO ਨਾਲ ਆਪਰੇਟ ਹੋਏਗਾ।
ਤਿੰਨ ਤਰ੍ਹਾਂ ਦੀ ਵੀਡੀਓ ਮਿਲੂਗੀ।
ਹਾਂਜੀ, ਇਹਦੇ ਵਿੱਚ ਸਪੈਸ਼ਲ ਜਿਹੜਾ ਬੁੱਲ ਗੇਅਰ ਦਿੱਤਾ ਹੋਇਆ, ਇਹਦਾ ਖਾਸ ਮਹੱਤਵ ਹੈ ਜੀ ਟਰੈਕਟਰ ਦਾ। ਕਿਤੇ ਵੀ ਤੁਹਾਡਾ ਟਰੈਕਟਰ ਦਬਦਾ, ਇਹਨੂੰ ਤੁਸੀਂ ਅੱਗੇ ਕਰ ਦੇਣਾ, ਉਹਦੇ ਵਾਸਤੇ ਸਪੈਸ਼ਲ ਹੈ।
ਹਾਂ, ਠੀਕ ਹੈ ਜੀ।
ਮੰਨ ਲਓ ਕਈ ਦਫਾ, ਮੰਨ ਲਓ ਆਪਾਂ ਐਗਜ਼ਾਮਪਲ ਦੇ ਤੌਰ ਤੇ, ਉਦਾਹਰਨ ਦੇ ਤੌਰ ਤੇ ਇੱਕ ਟਰਾਲੀ ਲਿਆ ਕੇ ਪੁਲ ਚੜ੍ਹਦੇ ਆ, ਪੁਲ ਚੜ੍ਹਦੇ ਚੜ੍ਹਦੇ ਆਪਣਾ ਟਰੈਕਟਰ ਦਬਣ ਲੱਗ ਪਿਆ, ਤੁਸੀਂ ਕੀ ਕਰੋਗੇ?
ਹਾਂਜੀ ਹਾਂਜੀ।
ਤੀਜੇ 'ਚ ਆਓਗੇ। ਤੁਸੀਂ ਤੀਜੇ 'ਚ ਨਹੀਂ ਆਉਣਾ, ਤੁਸੀਂ ਉਹਨੂੰ ਕਲੱਚ ਦਬਾ ਕੇ ਉਸ ਗੇਅਰ ਨੂੰ ਅੱਗੇ ਕਰ ਦੇਣਾ।
ਠੀਕ ਹੈ ਜੀ।
ਉਹ ਨਾ ਚੌਥੇ ਗੇਅਰ 'ਚ ਰਹੇਗਾ, ਨਾ ਤੀਜੇ 'ਚ ਜਾਓ, 3.5 ਗੇਅਰ 'ਚ, ਤਿੰਨ ਤੋਂ ਅੱਧਾ ਉੱਪਰ, ਚੌਥੇ ਤੋਂ ਅੱਧਾ ਥੱਲੇ।
ਠੀਕ ਹੈ ਜੀ।
ਉਹ ਹਰੇਕ ਗੇਅਰ 'ਚ ਹੀ ਲੱਗਦਾ, ਚਾਹੇ ਤੁਸੀਂ ਰੀਪਰ ਤੇ ਲਾਓ, ਚਾਹੇ ਤੁਸੀਂ ਰੋਟਾਵੇਟਰ ਤੇ ਲਾਓ, ਚਾਹੇ ਤੁਸੀਂ ਕਲਟੀਵੇਟਰ ਤੇ ਲਾਓ, ਐਨੀਥਿੰਗ ਐਲਸ, ਕਿਤੇ ਵੀ ਲਾ ਸਕਦੇ ਹੋ ਤੁਸੀਂ ਇਹਨੂੰ।
ਨਹੀਂ, ਹਰ ਦੇ ਵਿੱਚ ਲੱਗਦਾ ਹੀ ਲੱਗਦਾ ਉਹ।
ਹਾਂਜੀ ਬਿਲਕੁਲ, ਜਿੱਥੇ ਵੀ ਮਰਜ਼ੀ ਇਹਨੂੰ ਯੂਜ਼ ਕਰੋ ਤੁਸੀਂ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ, ਆਹ ਇਹਦਾ PTO ਦਾ ਲੀਵਰ ਹੈ। ਠੀਕ ਹੈ ਜੀ, ਆਹ ਇਹਦਾ ਇੱਕ ਸਪੈਸ਼ਲ ਲੌਕ ਦਿੱਤਾ ਹੋਇਆ, ਲਿਫਟ ਲੌਕ ਕਹਿ ਦਿੰਦੇ ਇਹਨੂੰ, ਟਰਾਂਸਪੋਰਟ ਲੌਕ ਕਹਿੰਦੇ ਨੇ ਇਹਨੂੰ।
ਇਹ ਮਤਲਬ, ਠੀਕ ਹੈ ਜੀ।
ਕਿਤੇ ਮੰਨ ਲਓ ਤੁਸੀਂ ਆਪਣੇ ਇੰਪਲੀਮੈਂਟ ਦੇ ਉੱਪਰ ਮੰਨ ਲਓ ਖਾਦ ਰੱਖ ਲਈ, ਜਾਂ ਮੰਨ ਲਓ ਟਿੱਲਰਾਂ ਉੱਤੇ ਬੋਰੇ ਰੱਖ ਲਏ, ਜਾਂ ਰੋਟਾਵੇਟਰ ਕਿਤੇ ਦੂਰ ਲੈ ਕੇ ਜਾ ਰਹੇ ਹੋ, ਤੁਸੀਂ ਇਹਨੂੰ ਲਿਫਟ ਨੂੰ ਉੱਪਰ ਚੱਕ ਕੇ ਤੇ ਇਹਨੂੰ ਪੂਰਾ ਟਾਈਟ ਕਰ ਦੇਣਾ।
ਹਾਂਜੀ। ਠੀਕ ਹੈ ਜੀ।
ਉਹਦੇ ਨਾਲ ਕੀ ਆ, ਜੇ ਤੁਹਾਡੇ ਇੱਧਰਲੀ ਸਾਈਡ ਤੇ ਕੋਈ ਬੱਚਾ ਵੀ ਬੈਠਾ ਹੈ, ਕੋਈ ਬਾਈ ਮਿਸਟੇਕ ਲੀਵਰ ਥੱਲੇ ਹੋ ਜਾਣਗੇ ਤਾਂ ਲਿਫਟ ਥੱਲੇ ਨੂੰ ਨਹੀਂ ਆਏਗੀ।
ਮਤਲਬ ਲਿਫਟ ਉੱਥੇ ਰਹੂਗੀ।
ਹਾਂ, ਚੱਲਦੇ ਚੱਲਦੇ ਟਰੈਕਟਰ ਤੇ ਲਿਫਟ ਨਹੀਂ ਆਏਗੀ, ਨਹੀਂ ਤਾਂ ਲਿਫਟ ਕਈ ਵੇਲੇ ਹੁੰਦਾ ਵੀ ਥੱਲੇ ਗਿਰ ਜਾਂਦੀ ਆ।
ਠੀਕ ਹੈ, ਠੀਕ ਹੈ।
ਇਹਦੇ ਨਾਲ ਆ ਇਹਨੂੰ ਟਰਾਂਸਪੋਰਟ ਲੋਕ ਕਹਿ ਦਿੰਦੇ ਜੀ।
ਠੀਕ ਹੈ, ਠੀਕ ਹੈ।
ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਜਿਹੜਾ ਗੇਅਰ ਬਾਕਸ ਆ, ਉਹ fully constant mesh gear box ਮਿਲੇਗਾ। ਠੀਕ ਹੈ ਜੀ, ਇਹਦੇ ਵਿੱਚ ਜਿਹੜਾ ਗੇਅਰ ਬਾਕਸ ਦੇ ਵਿੱਚ ਤੇਲ ਪਏਗਾ, ਉਹ 12.5 ਲੀਟਰ ਤੋਂ 11.5 ਤੋਂ 12 ਲੀਟਰ ਦੇ ਵਿੱਚ ਹੁੰਦਾ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਜਿਹੜਾ ਇੰਜਣ ਆ ਉਹਦੀ 7.5 ਦੀ ਸਰਵਿਸ ਹੋਏਗੀ।
ਠੀਕ ਹੈ ਜੀ।
ਪਿੱਛੇ ਵਾਲੇ ਬੈਕ ਐਂਡ ਦੇ ਵਿੱਚ, ਲਿਫਟ ਦੇ ਵਿੱਚ ਤੇ ਜਿਹੜੀਆਂ ਬ੍ਰੇਕਾਂ ਨੇ ਤੇਲ 'ਚ ਡੁੱਬੀਆਂ ਹੋਈਆਂ, ਉਹਦੇ ਵਿੱਚ ਤੁਹਾਨੂੰ 22 ਤੋਂ 23 ਲੀਟਰ ਦੇ ਸਮਥਿੰਗ ਤੇਲ ਪੈਂਦਾ ਹੈ। ਹਾਂ, ਥੋੜਾ ਬਹੁਤਾ ਜੇ ਕਿਸੇ ਨੇ ਟਰਾਲੀ ਪਾਣੀ ਤਾਂ 1-2 ਲੀਟਰ ਉੱਪਰ ਥੱਲੇ ਹੋ ਸਕਦਾ, ਬਾਕੀ ਤਕਰੀਬਨ ਇਹ ਫੁੱਲ ਹੁੰਦੇ ਨੇ।
ਇਹਦੇ ਵਿੱਚ ਤੇਲ ਵਾਲੇ, ਠੀਕ ਹੈ, ਠੀਕ ਹੈ। ਤੇਲ ਵਾਲੀਆਂ ਬ੍ਰੇਕਾਂ ਦੇ ਵਿੱਚ ਹੈ?
ਇਹਦੇ ਵਿੱਚ ਤੇਲ ਦੀਆਂ ਬ੍ਰੇਕਾਂ ਨੇ ਜੀ, EPI ਸਾਈਕਲ ਰਿਡਕਸ਼ਨ ਕਹਿ ਦਿੰਦੇ ਇਹਨੂੰ।
ਠੀਕ ਹੈ, ਠੀਕ, ਠੀਕ ਹੈ ਜੀ।
ਹਾਂਜੀ,
ਤੇ ਦੂਜਾ ਜਿਵੇਂ ਇਹਦੇ ਵਿੱਚ ਆਪਣਾ ਪੂਰਾ ਫਿਲਟਰ ਲੱਗਿਆ ਹੋਇਆ ਆਪਣਾ ਜੀ?
ਹਾਂਜੀ।
ਆਪਣਾ ਏਅਰ ਵਾਲਾ ਜੀ,
ਇਹ ਜਿਹੜਾ ਆਇਲ ਬਾਥ ਹੈ ਜੀ, ਇਹਨੂੰ ਆਇਲ ਬਾਥ ਫਿਲਟਰ ਕਹਿੰਦੇ ਨੇ।
ਤੇਲ ਵਾਲਾ ਫਿਲਟਰ ਜੀ ਇਹ?
ਇਹ ਡਰਾਈ ਨਹੀਂ ਹੈ ਜੀ, ਇਹਨੂੰ ਆਇਲ ਬਾਥ ਕਹਿੰਦੇ, ਤੇਲ ਵਾਲਾ ਇਹਦੇ ਵਿੱਚ ਫਿਲਟਰ ਹੈ। ਜਿਹੜਾ ਆਇਲ ਬਾਥ ਹੁੰਦਾ ਜੀ, ਉਹ 55 HP ਜਾਂ 55 ਕੈਟਾਗਰੀ ਦੇ ਟਰੈਕਟਰਾਂ ਨੂੰ ਹੀ ਲੱਗਦਾ।
ਤੇਲ ਵਾਲਾ ਜੀ, ਠੀਕ ਹੈ, ਠੀਕ ਹੈ ਜੀ,
farmtrac ਉਹ ਮੈਂ ਸਾਡਾ ਦੂਜਾ ਮਾਡਲ ਆ, ਉਹਦੇ ਵਿੱਚ ਦਿਖਾ ਲਾਂਗਾ।
ਠੀਕ ਹੈ,
ਇਹਨੂੰ ਆਇਲ ਬਾਥ ਕਹਿ ਦਿੰਦੇ ਨੇ ਜੀ। ਇੱਕ ਇਹਦੇ ਵਿੱਚ ਸਪੈਸ਼ਲ ਕੰਪਨੀ ਨੇ ਫੀਚਰ ਦਿੱਤਾ ਹੋਇਆ ਆ, ਕੇਅਰ 24x7 direct.
ਠੀਕ ਹੈ ਜੀ।
ਹਾਂਜੀ, ਇਹਦਾ ਮਹੱਤਵ ਇਹ ਹੈ ਜੀ, ਜਿੱਦਾਂ ਤੁਸੀਂ ਹੁਣ ਕਿਤੇ ਤੁਹਾਨੂੰ ਦਿੱਕਤ ਆ ਗਈ ਜਾਂ ਪ੍ਰੋਬਲਮ ਆ ਰਹੀ, ਕਿਤੇ ਵੀ ਤੁਸੀਂ ਜਾ ਰਹੇ ਆ, ਤੁਸੀਂ ਮੰਨ ਲਓ ਸਪੋਜ਼ ਕਰੋ ਤੁਸੀਂ ਰੋਪੜ ਨੂੰ ਚਲੇ ਗਏ ਹੋ, ਅਨੰਦਪੁਰ ਸਾਹਿਬ ਜਾ ਰਹੇ ਹੋ, ਰਾਹ ਦੇ ਵਿੱਚ ਤੁਹਾਡਾ ਟਰੈਕਟਰ ਜ਼ਿਆਦਾ ਗਰਮ ਸ਼ੋ ਹੋ ਗਿਆ, ਸੂਈ ਉੱਪਰ ਆ ਗਈ, ਤੁਸੀਂ ਸਡਨਲੀ ਕਹਿੰਦੇ ਹੋ ਨੋ, ਇਹ ਤਾਂ ਮੰਨ ਲਓ ਗਰਮ ਹੋ ਗਿਆ ਟਰੈਕਟਰ।
ਤੇ ਇਹਦਾ ਕੀ ਮਤਲਬ ਹੈ ਜੀ? ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਜੇ ਤੁਹਾਨੂੰ ਮੰਨ ਲਓ ਉੱਥੇ ਰਾਤ ਨੂੰ ਕੋਈ ਮਕੈਨਿਕ ਨਹੀਂ ਮਿਲਦਾ, ਇਹਦੇ ਵਿੱਚ ਇੱਕ ਇੱਥੇ ਸੁੱਚ ਦਿੱਤਾ ਹੋਇਆ ਆ, ਤੇ ਮੈਂ ਤੁਹਾਨੂੰ ਦਿਖਾ ਦਿੰਦਾ, ਇੱਕ ਮਿੰਟ ਹੋਲਡ ਕਰੋ।
ਜੀ ਉਧਰ ਨੂੰ ਉੱਤੇ ਦਿਖਾ।
ਆਹ ਡਿਵਾਈਸ ਦਿੱਤੀ ਹੋਈ ਹੈ ਜੀ, ਇੱਥੇ ਇਹਦੇ ਸੁੱਚ ਲੱਗਿਆ ਹੋਇਆ, ਇਹਨੂੰ ਤੁਸੀਂ 10 ਸੈਕਿੰਡ ਤੇ 15 ਸੈਕਿੰਡ ਵਾਸਤੇ ਪ੍ਰੈਸ ਕਰਕੇ ਰੱਖਣਾ।
ਠੀਕ ਹੈ ਜੀ, ਮੈਂ ਦੱਬ ਕੇ ਰੱਖਣੀ ਹੈ ਜੀ।
ਇਹਦੇ ਵਿੱਚ ਹੀ ਸਿਮ ਹੈ, ਵਿੱਚ ਹੀ ਇਹਦੇ ਮਾਈਕ੍ਰੋਫੋਨ ਹੈ, ਵਿੱਚ ਹੀ ਸਪੀਕਰ ਹੈ।
ਠੀਕ ਹੈ ਜੀ,
ਇਹ ਤੁਹਾਡੀ ਸਿੱਧੀ ਕਾਲ ਜਿਹੜੀ ਆ ਫਰੀਦਾਬਾਦ ਕਨੈਕਟ ਕਰੇਗੀ ਸਾਡੇ ਹੈੱਡ ਆਫਿਸ।
ਠੀਕ, ਹੈੱਡ ਆਫਿਸ ਜੀ।
ਉੱਥੇ ਸਾਡੇ ਜਿਹੜੇ ਸਰਵਿਸ ਇੰਜੀਨੀਅਰ ਬੈਠੇ ਨੇ, ਉਹ ਤੁਹਾਡੀ ਕਾਲ ਨੂੰ ਪਿਕ ਕਰਨਗੇ।
ਠੀਕ ਹੈ ਜੀ,
ਤੁਹਾਨੂੰ ਕੋਈ ਦਿੱਕਤ ਹੋਏਗੀ, ਪਰੇਸ਼ਾਨੀ ਹੋਊਗੀ, ਤੁਸੀਂ ਉਹਨਾਂ ਨੂੰ ਦੱਸਣਾ, ਉਹਨਾਂ ਨੇ ਤੁਹਾਨੂੰ ਕੁਝ ਮਤਲਬ ਨੋਟਿਸ ਦੇਣੇ ਨੇ ਤੇ ਦੇਖੋ ਤੁਹਾਡੀ ਆਹ ਚੀਜ਼ ਪਰਫੈਕਟ ਆ, ਜਾਂ ਤੁਸੀਂ ਕਿਹਾ ਵੀ ਆਹ ਚੀਜ਼ ਨਹੀਂ, ਉਹਨਾਂ ਨੇ ਕਹਿਣਾ ਇਸ ਚੀਜ਼ ਨੂੰ ਹਿਲਾ ਕੇ ਦੇਖੋ ਜਾਂ ਆਹ ਤਾਰ ਆ ਇਹਨੂੰ ਛੇੜ ਕੇ ਦੇਖੋ। ਉਹ ਸਡਨਲੀ ਮੌਕੇ ਤੇ ਤੁਹਾਨੂੰ ਉੱਥੇ ਜੋ ਵੀ ਇਹਦਾ ਹੱਲ ਹੋਏਗਾ ਦੱਸਣਗੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਵਿਦਨ ਨਹੀਂ ਹੋ ਰਿਹਾ ਉਹ, ਤਾਂ ਕਿਤੇ ਵੀ ਤੁਹਾਡੀ ਲੋਕੇਸ਼ਨ ਲੱਗਦੀ ਹੈ, ਮੰਨ ਲਓ ਰੋਪੜ ਨੂੰ ਲੱਗ ਰਿਹਾ, ਨਵਾਂ ਸ਼ਹਿਰ ਲੱਗ ਰਿਹਾ, ਜਾਂ ਮੰਨ ਲਓ ਬਲਾਚੌਰ ਲੱਗ ਰਿਹਾ, ਐਨੀਥਿੰਗ ਕੁਝ ਵੀ ਏਰੀਆ ਲੱਗ ਰਿਹਾ, ਜਿੱਥੇ ਸਾਡੇ ਡੀਲਰ ਦੀ ਅਵੇਲੇਬਿਲਟੀ ਹੋਊਗੀ, ਉਹ ਜਦੋਂ ਵਰਕਿੰਗ ਆਵਰ ਹੋਣਗੇ ਉਦੋਂ ਤੁਹਾਨੂੰ ਉੱਥੋਂ ਮਕੈਨਿਕ ਤੁਹਾਡੇ ਵਾਸਤੇ ਭੇਜ ਦਿੱਤਾ ਜਾਊਗਾ ਲੋਕਲ ਏਜੰਸੀ ਤੋਂ, ਕਿਤੇ ਵੀ ਹੋਣਗੇ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ, ਮਤਲਬ ਮੌਕੇ 'ਤੇ ਮਕੈਨਿਕ ਆਊਗਾ ਜੀ।
ਹਾਂ, ਮੌਕੇ ਤੇ ਇਹਦਾ ਕੰਮ ਜੋ ਵੀ ਛੋਟਾ ਛੋਟਾ ਮੋਟਾ ਹੋਊਗਾ ਤਾਂ ਕਰ ਦੇਣਗੇ, ਬਾਕੀ ਤੁਹਾਨੂੰ ਮੌਕੇ ਤੇ ਮਕੈਨਿਕ ਪਹੁੰਚ ਜਾਏਗਾ।
ਠੀਕ ਹੈ, ਠੀਕ ਹੈ।
ਹਾਂਜੀ, ਇਹਦਾ ਇਹ ਬੈਨੀਫਿਟ ਹੈ ਜੀ।
ਤੇ ਜਿਵੇਂ ਇਹਦੇ ਰੇਡੀਏਟਰ ਲੱਗਿਆ ਹੋਇਆ ਜੀ, ਇਹ ਆਪਣਾ ਕਿਹੜੇ ਕਾਪਰ ਵਾਲਾ ਜਾਂ ਦੂਸਰਾ ਜੀ?
ਜੀ। ਨਹੀਂ, ਇਹ ਐਲੂਮੀਨੀਅਮ ਚ ਆਉਂਦਾ ਜੀ, ਕੋਪਰ ਦੇ ਵਿੱਚ ਲੀਕੇਜ ਜ਼ਿਆਦਾ ਹੋ ਜਾਂਦੀ ਸੀ।
ਐਲੂਮੀਨੀਅਮ ਵਿੱਚ। ਠੀਕ ਹੈ, ਉਹਦੇ ਵਿੱਚ ਕੀ ਜ਼ਿਆਦਾ ਆਉਂਦਾ ਜੀ।
ਹਾਂਜੀ, ਇਹਦੇ ਲਈ ਇਹ ਕੰਪਨੀ ਨੇ ਬੈਸਟ ਬੈਟਰ ਦਿੱਤਾ ਹੋਇਆ ਹੈ ਜੀ।
ਠੀਕ ਹੈ, ਠੀਕ ਹੈ ਜੀ।
ਪਾਵਰ ਸਟੀਅਰਿੰਗ ਦਾ ਜਿਹੜਾ ਆਇਲ ਟੈਂਕ ਆ ਉੱਪਰ ਦੇ ਦਿੱਤਾ, ਪਹਿਲਾਂ ਇੱਥੇ ਹੁੰਦਾ ਸੀ ਅੱਗੇ, ਕਿਉਂਕਿ ਜਦੋਂ ਬੰਨੇ ਬੁੰਨੇ ਦੇ ਉੱਤੇ ਰੂਟਾਵੇਟਰ ਜਾਂ ਆਪਾਂ ਬੰਨਾ ਟਪਾਉਂਦੇ ਸੀ ਤਾਂ ਤੇਲ ਨਿਕਲ ਜਾਂਦਾ ਸੀ, ਉਹਦੇ ਨਾਲ ਰੇਡੀਏਟਰ ਸਾਰਾ ਲਿਬੜ ਜਾਂਦਾ ਸੀ।
ਹਾਂਜੀ ਹਾਂਜੀ, ਠੀਕ ਹੈ ਜੀ,
ਉਹ ਕੰਪਨੀ ਨੇ ਜਿਹੜਾ ਉਹਨੂੰ ਇੱਥੇ ਉੱਪਰ ਲਾ ਦਿੱਤਾ।
ਠੀਕ ਠੀਕ ਹੈ, ਉਹ ਉੱਪਰ ਕਰਤਾ ਜੀ।
ਹਾਂਜੀ, ਉੱਪਰ ਕਰ ਦਿੱਤਾ ਜੀ।
ਠੀਕ ਹੈ, ਠੀਕ ਹੈ। ਤੇ ਅਗਲਾ ਟਰੈਕਟਰ ਕਿਹੜਾ ਜੀ ਆਪਾਂ ਜਿਹੜਾ ਦਿਖਾਉਣਾ ਹੈਗਾ?
ਜੀ, ਉਹ ਵੀ ਮੈਂ ਦਿਖਾ ਦਿੰਦਾ। ਇੱਕ ਛੋਟੇ ਜਿਹੇ ਫੀਚਰ ਇਹਦੇ ਹੋਰ ਨੇ।
ਹਾਂਜੀ,
ਇਹਦੇ 'ਚ ਡਬਲ ਪੰਪ ਦੇਤਾ, ਜਿੱਦਾਂ ਪਹਿਲਾਂ ਟੈਂਡਮ ਪੰਪ ਇਕੱਠਾ ਹੁੰਦਾ ਸੀ ਪਾਵਰ ਸਟੀਅਰਿੰਗ ਦਾ ਤੇ ਹਾਈਡ੍ਰੋਲਿਕ ਦਾ।
ਠੀਕ, ਹਾਂਜੀ ਹਾਂਜੀ, ਠੀਕ ਹੈ ਜੀ,
ਉਹ ਜਿਹੜਾ ਸੀ ਕਸਟਮਰ ਨੂੰ ਮੰਨ ਲਓ ਕੋਸਟਲੀ ਪੈਂਦਾ ਸੀ, ਜਦੋਂ ਇੱਕ ਪੰਪ ਖਰਾਬ ਹੋ ਜਾਂਦਾ ਸੀ ਨਾ, ਤਾਂ ਦੂਜਾ ਪੰਪ ਨਾਲ ਉਹ ਮਤਲਬ ਚੇਂਜ ਹੋਣਾ ਹੀ ਸੀਗਾ ਉਹ, ਜਦ ਕਿ ਉਹ ਖਰਾਬ ਨਹੀਂ ਸੀ ਹੁੰਦਾ।
ਠੀਕ ਹੈ ਜੀ।
ਉਹ ਕੰਪਨੀ ਨੇ ਇਸ ਨੂੰ ਅਲੱਗ-ਅਲੱਗ ਕਰ ਦਿੱਤਾ ਵੀ ਉਹ ਜਿਹੜਾ ਉਹਨਾਂ ਦੀ ਜ਼ਿਮੀਂਦਾਰ ਤੇ ਜਿਹੜਾ ਬਰਡਨ ਆ, ਖਰਚਾ, ਉਹ ਨਾ ਪਵੇ।
ਹਾਂਜੀ, ਠੀਕ ਹੈ, ਠੀਕ,
ਇਹਦੇ ਵਾਸਤੇ ਵੀ ਇਹਨਾਂ ਨੇ ਮੋਡੀਫਿਕੇਸ਼ਨ ਕੀਤੀ ਹੈ, ਸਾਈਡ ਸਲੈਂਸਰ ਕੱਢ ਦਿੱਤਾ ਗਿਆ ਇਹਦੇ ਚੋਂ ਐਗਜ਼ੌਸਟ, ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ,
ਜਿਹੜੀ ਇਹਦੀ ਸਰਵਿਸ ਹੈ, ਸਰਵਿਸ ਅੰਤਰਾਲ ਜਿਹੜਾ 500 ਘੰਟੇ ਦਾ ਜੀ, ਸਭ ਤੋਂ ਪਹਿਲੀ 50 ਘੰਟੇ ਤੇ ਹੋਏਗੀ, ਉਸ ਤੋਂ ਬਾਅਦ 500 ਤੇ, ਫਿਰ 1000 ਤੇ।
ਠੀਕ ਹੈ ਜੀ, ਠੀਕ ਹੈ ਜੀ,
ਇੰਜਨ, ਗੇਅਰ ਬਾਕਸ ਤੇ ਪਿੱਛੇ ਵਾਲਾ ਬੈਕ ਐਂਡ, ਜੋ ਲਿਫਟ ਤੋਂ ਗੇਅਰ ਤੋਂ ਪਿੱਛੇ ਵਾਲਾ ਬੈਕ ਐਂਡ ਹੈ, ਜਿਹੜਾ ਪਾਰਟ ਤੇਲ 'ਚ ਚੱਲ ਰਿਹਾ, ਉਹਦੀ ਤਾਂ 5 ਸਾਲ ਦੀ ਵਾਰੰਟੀ ਹੈ।
ਠੀਕ ਹੈ ਜੀ। ਠੀਕ ਹੈ ਜੀ। 5 ਸਾਲ ਦੀ।
ਠੀਕ ਹੈ ਜੀ। ਜਿਹੜਾ ਪਾਰਟ ਮੰਨ ਲਓ ਅਲਟਰਨੇਟਰ, ਬੈਟਰੀ, ਟਾਇਰ, ਉਹਨਾਂ ਦੀ 1 ਸਾਲ ਦੀ ਹੋਏਗੀ।
ਸਾਲ ਦੀ ਹੋਏਗੀ।
ਡੀਜ਼ਲ ਪੰਪ, ਉਹਨਾਂ ਦੀ 1 ਸਾਲ ਦੀ ਵਾਰੰਟੀ ਆਉਂਦੀ ਹੈ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਸਟੇਟ ਦਾ ਸਟੇਟ ਪਲੇਟਫਾਰਮ ਹੈ, PTO ਦੇ ਲੀਵਰ ਦਿੱਤੇ ਹੋਏ ਨੇ। ਉਹ ਤੁਹਾਨੂੰ ਲੀਵਰ ਮੈਂ ਦੱਸ ਦਿੱਤਾ।
ਠੀਕ ਹੈ।
ਬਾਕੀ ਇਹ ਆ ਵੀ ਇਸ ਟਰੈਕਟਰ ਨੂੰ ਲੈਣ ਤੋਂ ਬਾਅਦ ਜਿੰਨੇ ਵੀ ਸਾਡੇ ਜ਼ਿਮੀਂਦਾਰ ਲੈ ਕੇ ਗਏ ਨੇ, ਉਹਨਾਂ ਨੇ ਮੰਨ ਲਓ ਇਹਨੂੰ ਸਰਾਹਿਆ ਹੀ ਹੈ।
ਹਾਂ ਜੀ। ਠੀਕ ਹੈ ਜੀ।
ਕਿਉਂਕਿ ਇੱਕ ਤਾਂ ਰੇਟ ਦੇ ਵਿੱਚ ਬਹੁਤ ਵਾਜਬ ਹੈ, ਕਿਉਂਕਿ ਕੰਪਨੀ ਦੀ ਸਕੀਮ ਚੱਲ ਰਹੀ ਹੈ।
ਹਾਂਜੀ।
ਅੱਜ ਹੋ ਗਈ ਹੈਗੀ ਜੀ ਆਪਣੀ 12 ਅਪ੍ਰੈਲ 2024।
ਹਾਂਜੀ।
ਅੱਜ ਦਾ ਦਿਨ।
ਠੀਕ ਹੈ ਜੀ।
ਅੱਜ ਦੇ ਦਿਨ ਦੇ ਵਿੱਚ ਕੰਪਨੀ ਦੀ ਸਕੀਮ ਹੈ 7,40,000 ਔਨ ਰੋਡ, RC insurance ਇਹਦੇ ਵਿੱਚ ਇਨਕਲੂਡ ਹੈ। ਕਿਸੇ ਵੀ ਜ਼ਿਮੀਂਦਾਰ ਭਾਈ ਨੇ, ਹਾਂਜੀ, ਲੈਣਾ ਹੋਵੇ ਤਾਂ ਸਾਡੇ ਇੱਥੇ ਪਟਿਆਲੇ ਵਾਲੀ ਬ੍ਰਾਂਚ ਜਿਹੜੀ ਜਾਂ ਸਾਡੀ ਡੀਲਰਸ਼ਿਪ ਆ, ਉੱਥੇ ਸੰਪਰਕ ਕਰ ਸਕਦੇ ਨੇ ਜੀ। ਉਹਦਾ ਤੁਹਾਨੂੰ ਆਪਾਂ ਐਡਰੈਸ ਵੇਰਵਾ ਬਾਅਦ ਚ ਦੇ ਦਿੰਦੇ ਜੀ।
ਠੀਕ ਹੈ।
ਅਗਲਾ ਮਾਡਲ ਹੈਗਾ ਜੀ ਸਾਡਾ 6055 CRD।
6055 ਜੀ।
ਆਹ ਕੰਪਨੀ ਨੇ ਕੱਢ ਦਿੱਤਾ ਜੀ 6055 CRT, CECRT, Escorts Common Rail Technology।
ਠੀਕ ਹੈ ਜੀ।
ਇਹਦਾ ਇਹ ਮਤਲਬ ਹੈ ਜੀ, CRD ਦਾ ਹੋ ਜਾਂਦਾ ਜੀ ਗੱਡੀਆਂ ਦਾ, ਇਹਨੂੰ ਕਹਿੰਦੇ CRT, common rail technology, ਇੱਕ ਰੇਲ ਦੇ ਵਿੱਚ ਚੱਲਣ ਵਾਲੇ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਕਈ ਜ਼ਿਮੀਂਦਾਰ ਕਹਿ ਦਿੰਦੇ ਨੇ ਜੀ ਦੋ ਸਿਲੰਡਰ ਨੇ, ਸਿਲੰਡਰ ਦੋ ਹੀ ਨੇ, ਇਹਦੇ ਅਲੱਗ-ਅਲੱਗ ਕੰਮ ਹੁੰਦੇ ਨੇ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਹ ਕੰਪਨੀ ਨੇ 3910 ਸੀਸੀ ਦੇ ਵਿੱਚ ਕੱਢਿਆ, ਜਦ ਕਿ ਇਸ ਸੈਗਮੈਂਟ 'ਚ ਆਉਣ ਵਾਲੇ ਕੰਪਨੀਆਂ ਨਾਲੋਂ ਇਸ HP ਦੇ ਵਿੱਚ ਸਭ ਤੋਂ ਵੱਧ ਸੀਸੀ ਦੇ ਵਿੱਚ ਹੈ।
ਠੀਕ ਹੈ ਜੀ।
ਠੀਕ ਹੈ ਜੀ। ਇਹ ਵੀ ਤੁਹਾਨੂੰ ਸਿੰਗਲ ਬੋਨਟ ਮਿਲੇਗਾ। ਇਹ ਤੁਹਾਨੂੰ ਸੁੱਕੇ ਤੇਲ ਦੇ ਵਿੱਚ ਮਿਲੇਗਾ ਜੀ, ਸੌਰੀ, ਸੁੱਕੇ ਡਰਾਈ 'ਚ ਮਿਲੇਗਾ।
ਸੁੱਕੇ ਫਿਲਟਰ ਦੇ
ਇਹ ਬਣਿਆ ਹੋਇਆ ਜੀ ਫਲੀਟ ਗਾਰਡ ਕੰਪਨੀ ਦਾ, ਜਿਹਦਾ ਸਰਵਿਸ ਅੰਤਰਾਲ ਸਭ ਤੋਂ ਵੱਧ ਹੈ।
ਠੀਕ ਹੈ ਜੀ।
ਠੀਕ ਹੈ ਜੀ। ਇਹਨੂੰ 500 ਘੰਟੇ ਤੱਕ ਤੁਹਾਨੂੰ ਮੰਨ ਲਓ ਸਾਫ਼ ਕਰਨ ਦੀ ਜਾਂ ਚੋਕ ਹੋਣ ਦੀ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ ਜੀ।
ਠੀਕ ਹੈ ਜੀ। ਇਸ ਤੋਂ ਬਾਅਦ ਕੰਪਨੀ ਤੁਹਾਨੂੰ ਦੇ ਰਹੀ ਹੈ ਜੀ ਇਹਦੇ ਨਾਲ ਵੀ ਬੰਪਰ।
ਠੀਕ ਹੈ ਜੀ।
ਠੀਕ ਹੈ ਜੀ। ਚਾਰ ਸਿਲੰਡਰ ਇਹ ਇੰਜਣ ਦੇ ਵਿੱਚ ਆ। ਉਸ ਤੋਂ ਬਾਅਦ ਜਿਹੜੀ ਕਾਮਨ ਟੈਕਨੋਲੋਜੀ ਆ, ਉਹਦੇ 'ਚ ਇੱਕ ਸੁੱਚ ਲੱਗਿਆ ਹੋਇਆ ਆਪਣਾ ਕੰਪਨੀ ਦਾ।
ਹਾਂ ਜੀ, ਹਾਂ ਜੀ।
ਉਹਦੇ ਵਿੱਚ ਤੁਹਾਨੂੰ ਤਿੰਨ ਮੋਡ ਮਿਲਣਗੇ, 47, 55 ਤੇ 60 ਹਾਰਸ ਪਾਵਰ।
ਠੀਕ ਹੈ ਜੀ।
ਹਾਂਜੀ, ਇਹ ਤਿੰਨ ਮੋਡ ਦੇ ਵਿੱਚ ਟਰੈਕਟਰ ਆਉਂਦਾ। ਕਿਸੇ ਵੀ ਜ਼ਿਮੀਂਦਾਰ ਭਾਈ ਨੂੰ ਜਿੱਦਾਂ ਦੀ ਵੀ ਟੈਕਨੋਲੋਜੀ ਜਾਂ ਪਾਵਰ ਦੀ ਲੋੜ ਹੈ, ਉਸ ਹਿਸਾਬ ਨਾਲ ਇਹਨੂੰ ਆਪਰੇਟ ਕਰ ਸਕਦੇ ਨੇ।
ਉਸੇ ਮੋਡ ਦੇ ਵਿੱਚ ਕਰ ਸਕਦਾ ਜੀ।
ਹਾਂਜੀ, ਉਹ ਆਪਾਂ ਤੁਹਾਨੂੰ ਸਟਾਰਟ ਕਰਕੇ ਵੀ ਦਿਖਾ ਲਾਂਗੇ। ਇਹਦੇ ਵਿੱਚ ਤੁਹਾਨੂੰ ਮੰਨ ਲਓ ਜਿਹੜੇ ਹੀਟ ਗਾਰਡ ਵੀ ਲੱਗੇ ਮਿਲਣਗੇ, 7.5 ਦੇ ਅੱਗੇ ਟਾਇਰ ਮਿਲਣਗੇ, ਫਰੰਟ ਐਕਸਲ ਹੈਵੀ ਹੈ, ਡਬਲ ਪਾਵਰ ਸਟੀਅਰਿੰਗ ਆ, ਡਬਲ ਐਕਟਿਵ ਵਾਲਾ, ਸੇਮ ਉਹਨਾਂ ਵਾਲਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ। ਹਾਂ ਜੀ। ਡਬਲ ਐਕਟਿਵ, ਹਾਂ।
ਠੀਕ ਹੈ ਜੀ। ਬਾਕੀ ਇਹਦੇ ਵਿੱਚ ਜਿਹੜਾ ਇਸ ਚੀਜ਼ ਦਾ ਮਹੱਤਵ ਆਉਂਦਾ ਵਾ, ਇਹਦੀ ਜਿਹੜੀ ਆ ਰੱਖ ਰਖਾਓ ਬਹੁਤ ਸੀਮਤ ਹੈ, ਮੰਨ ਲਓ ਕੋਈ ਇਹਨੂੰ ਇਹਦੇ 'ਚ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਜਿੱਦਾਂ ਦਾ ਵੀ ਤੁਸੀਂ ਚਾਹੋਗੇ ਉਦਾਂ ਦਾ ਹੀ ਕੰਮ ਲੈ ਸਕਦੇ ਹੋ, ਉਦਾਂ ਦਾ ਹੀ ਤੇਲ ਪਵਾ ਸਕਦੇ ਹੋ।
ਠੀਕ ਹੈ।
ਠੀਕ ਹੈ ਜੀ। ਇਹ ਵੀ ਤੁਹਾਨੂੰ ਚਾਰ ਸਿਲੰਡਰ ਦੇ ਵਿੱਚ 3910 ਸੀਸੀ ਦੇ ਵਿੱਚ ਮਿਲੇਗਾ। ਠੀਕ ਹੈ ਜੀ। ਆਹ ਇਹਦਾ ਮੋਡ ਲੱਗਿਆ ਹੋਇਆ ਇਹਦਾ।
ਇਹ ਕੀ ਚੀਜ਼ ਹੈ ਜੀ?
ਆ ਇਹਦਾ ਮਾਡਲ ਲੱਗਿਆ ਹੋਇਆ ਜੀ।
ਇੱਥੋਂ ਇਹ
ਇਕੋ ਦਾ ਮਤਲਬ ਹੈਗਾ 47 ਹਾਰਸ ਪਾਵਰ।
47 ਹਾਰਸ ਪਾਵਰ ਜੀ।
ਜਦੋਂ ਤੁਸੀਂ ਇਹਨੂੰ ਨਾਰਮਲ ਤੇ ਕਰਤਾ, 55 ਹਾਰਸ ਪਾਵਰ ਤੇ ਕੰਮ ਕਰੇਗਾ।
55 ਪਾਵਰ ਹੋ ਗਿਆ ਜੀ। ਠੀਕ ਹੈ ਜੀ।
ਜਦੋਂ ਤੁਸੀਂ ਇਹਨੂੰ ਬੂਸਟ ਤੇ ਕਰਤਾ, ਵੀ ਦਾ ਮਤਲਬ ਬੂਸਟ, ਬੂਸਟ ਦਾ ਮਤਲਬ ਜ਼ਿਆਦਾ, ਇਹ ਫਿਰ 60 ਹਾਰਸ ਪਾਵਰ ਤੇ ਕੰਮ ਕਰੇਗਾ।
60 ਪਾਵਰ ਤੇ ਹੋਏਗਾ। ਠੀਕ ਹੈ ਜੀ।
ਠੀਕ ਹੈ ਜੀ। ਇੱਕ ਵਾਰੀ ਆਪਾਂ ਇਹਦੀ ਸਟਾਰਟ ਕਰਕੇ ਬਾਅਦ 'ਚ ਤੁਹਾਨੂੰ ਡੈਮੋ ਵੀ ਦਿਖਾ ਲਾਂਗੇ ਕਿੱਦਾਂ ਇਹਦੀ ਆਵਾਜ਼ ਚੇਂਜ ਹੁੰਦੀ ਹੈ, ਕਿੱਦਾਂ ਇਹ ਆਪਣੇ ਵਰਕਿੰਗ ਸਟਾਈਲ ਚ ਆਉਂਦਾ ਆ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਤੁਹਾਨੂੰ ਮੰਨ ਲਓ ਕਸਟਮਰ ਕੇਅਰ ਦਾ ਤਾਂ ਦੱਸ ਹੀ ਦਿੱਤਾ ਸੀ, ਕੇਅਰ 24x7, 24 hour ਹੈ ਨਾ, ਇਹਦੇ ਵਾਸਤੇ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ।
ਹਾਂਜੀ। ਤੇ ਕਿਹੜੇ ਵਿੱਚ ਅਲੱਗ ਜਿਹੀ ਚੀਜ਼ ਲੱਗੀ ਹੋਈ ਹੈ ਜੀ, ਇਹ ਕਿਹੜੀ ਚੀਜ਼ ਹੈ ਜੀ?
ਇਹਨੂੰ ਕਹਿ ਦਿੰਦੇ ਇਹ ਜੀ ਇਹਨਾਂ ਦੇ ਐਕਸੀਲੇਟਰ ਦਾ ਹੁੰਦਾ ਹੈ।
ਠੀਕ ਹੈ ਜੀ।
ਜਿੱਦਾਂ ਮੰਨ ਲਓ ਇਹਦੇ ਚ ਸੈਂਸਰ ਸਿਸਟਮ ਆ ਰੇਸ ਦਾ। ਜਿੱਦਾਂ ਪਹਿਲਾਂ ਜ਼ਿਮੀਂਦਾਰ ਕਹਿੰਦਾ ਸੀਗਾ ਜੀ ਟਰੈਕਟਰ, ਕਈ ਆਪਾਂ ਨਾਮ ਨਹੀਂ ਲੈਂਦੇ, ਕਈ ਕੰਪਨੀ ਦੇ ਟਰੈਕਟਰ ਮਾਡਲ ਇਦਾਂ ਦੇ ਨੇ ਜੀ, ਟਾਇਰ ਨਾਲ ਰੇਸ ਦੱਬੀ ਨਹੀਂ ਹੁੰਦੀ।
ਹਾਂਜੀ, ਠੀਕ ਹੈ ਜੀ।
ਉਹ ਕੰਪਨੀ ਨੂੰ ਹੁਣ ਤੁਸੀਂ ਇਹਨੂੰ ਚਲਾ ਕੇ ਦੇਖੋਗੇ, ਸਿਰਫ ਇੱਕ ਇਹਦੇ ਚ ਬਾਹਰ ਆਪਰੇਟ ਕਰਦੀ ਹੈ, ਸਾਰਾ ਸੈਂਸਰ ਇੱਥੇ ਸੈਂਸਰ ਲੱਗੇ ਹੋਏ ਨੇ।
ਹਾਂ ਜੀ, ਹਾਂ ਜੀ। ਠੀਕ ਹੈ ਜੀ।
ਹਾਂਜੀ, ਇਹ ਸਪੈਸ਼ਲ ਇਸੇ ਕਰਕੇ ਹੁੰਦਾ ਜੀ। ਉਸ ਤੋਂ ਬਾਅਦ ਪਲੇਟਫਾਰਮ ਮਿਲੂਗਾ ਤੁਹਾਨੂੰ, ਫੁੱਟ ਜਿਹੜੇ ਫਲੈਟ ਮਿਲਣਗੇ। ਸਾਈਡ ਸ਼ਿਫਟ ਗੇਅਰ ਹੈ, ਇਹ ਵੀ T20 ਦੇ ਵਿੱਚ ਆ। ਇਹਦੇ ਵਿੱਚ ਇੱਕ ਡਿਫਰੈਂਟ ਚੀਜ਼ ਇਹ ਆ ਕਿ ਇਹਦਾ ਜਿਹੜਾ PTO ਦਾ ਕਲੱਚ ਹੈ, ਉਹ ਹੱਥ 'ਚ ਹੈ। ਹਾਂਜੀ, ਇਹ PTO ਦਾ ਕਲੱਚ ਹੈ, ਇਹ ਹੱਥ ਦੇ ਵਿੱਚ ਕੰਪਨੀ ਨੇ ਦੇ ਦਿੱਤਾ। ਇਹਦਾ ਜਿਹੜਾ ਜੇ ਅਸੀਂ ਇਹਨੂੰ ਚਲਾਉਣਾ ਆ ਤਾਂ PTO ਦਾ ਗੇਅਰ ਵਾ ਉਹ ਇੱਥੇ ਲੱਗੇਗਾ, ਚਲਾਉਣ ਵਾਸਤੇ ਉਹਨੂੰ ਪਿੱਛੇ ਕਰਨਾ ਪਏਗਾ ਤੇ ਰੋਕਣ ਵਾਸਤੇ ਅੱਗੇ ਕਰਨੀ ਪਏਗੀ।
ਠੀਕ ਹੈ। ਠੀਕ ਹੈ, ਠੀਕ
ਠੀਕ ਹੈ ਜੀ। ਇਹਦੇ ਵਿੱਚ ਵੀ ਤੁਹਾਨੂੰ fully constant mesh gear, tractor ਦਾ ਗੇਅਰ ਬਾਕਸ ਮਿਲੇਗਾ। ਉਸ ਤੋਂ ਬਾਅਦ ਤੁਹਾਨੂੰ ਪਿੱਛੇ ਬੈਕ ਐਂਡ ਦੇ ਵਿੱਚ ਲੈ ਜਾਂਦੇ ਆ। ਬੈਕ ਐਂਡ ਜਿਹੜਾ ਤੁਹਾਨੂੰ EPI ਮਿਲੇਗਾ ਇਹਦਾ ਵੀ, ਇਹਦਾ ਜਿਹੜਾ ਤੁਹਾਨੂੰ ਬੈਕ ਐਂਡ ਉਹ ਵੀ EPI ਮਿਲੇਗਾ, ਹੁੱਕ ਨਾਲ ਮਿਲੇਗੀ ਕੰਪਨੀ ਦੀ।
ਠੀਕ ਹੈ ਜੀ।
ਇਹਦੀ ਜਿਹੜੀ ਲਿਫਟ ਕਪੈਸਿਟੀ ਆ ਉਹ 2500 ਕਿਲੋਗ੍ਰਾਮ ਦੀ ਹੈ ਜੀ।
ਇਹਦੀ 2500 ਕਿਲੋਗ੍ਰਾਮ ਦੀ ਹੈ ਜੀ।
ਹਾਂਜੀ, ਇਹਦੀ 2500 ਕਿਲੋਗ੍ਰਾਮ ਦੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਹੈਵੀ ਲਿੰਕਸ ਨੇ। ਇਹ ਵੀ ਤੁਹਾਨੂੰ 540 ਮਲਟੀ ਸਪੀਡ ਤੇ ਰਿਵਰਸ PTO ਤਿੰਨਾਂ ਦੇ ਵਿੱਚ ਆਪਰੇਟ ਹੋਏਗੀ।
ਤਿੰਨ ਤਰ੍ਹਾਂ ਦੀ ਸਪੀਡ ਵਿੱਚ ਚੱਲੂਗਾ ਜੀ।
ਹਾਂਜੀ, ਬਿਲਕੁਲ।
ਠੀਕ ਹੈ।
ਜਿਹੜਾ ਤੁਹਾਨੂੰ ਇੰਡੀਪੈਂਡੈਂਟ ਕਲੱਚ ਦਾ ਕਿਹਾ, ਉਹ ਤੁਹਾਨੂੰ ਆਹ ਲੀਵਰ ਹੈ ਜੀ। ਇੰਡੀਪੈਂਡੈਂਟ ਕਲੱਚ ਚਲਾਉਣਾ ਆ ਤਾਂ ਪਿੱਛੇ ਨੂੰ ਕਰ ਦੇਣਾ, PTO ਰੋਕਣੀ ਆ ਤਾਂ ਉਹ ਅੱਗੇ ਨੂੰ ਹੋਊਗੀ।
ਠੀਕ ਹੈ ਜੀ। ਠੀਕ
540 ਮਲਟੀ ਸਪੀਡ ਰਿਵਰਸ ਦਾ ਮੋਡ ਲਾਣਾ ਤਾਂ ਉਹ ਥੱਲੇ ਵਾਲੀ ਲੀਵਰ ਤੋਂ ਲੱਗੇਗਾ।
ਠੀਕ ਹੈ, ਠੀਕ ਹੈ ਜੀ।
ਇਹਦੀ ਵੀ ਵਾਰੰਟੀ ਕੰਪਨੀ ਇਹਦੇ ਵਿੱਚ ਲਿਖਤ 'ਚ ਦਿੰਦੀ ਹੈ ਜੀ 5 ਸਾਲ ਦੀ।
5 ਸਾਲ ਦੀ ਵਾਰੰਟੀ ਹੈ ਜੀ।
ਹਾਂਜੀ, ਬਿਲਕੁਲ।
ਠੀਕ ਹੈ ਜੀ।
ਜਿਹੜੇ ਪਾਰਟਸ ਮੈਂ ਤੁਹਾਨੂੰ ਗਿਣਾਏ ਸੀਗੇ, ਇੰਜਣ, ਗੇਅਰ ਬਾਕਸ ਤੇ ਬੈਕ ਐਂਡ, ਜਿਹੜੇ ਪਾਰਟ ਤੇਲ 'ਚ ਚੱਲਦੇ ਨੇ ਉਹਨਾਂ ਦੀ 5 ਸਾਲ ਦੀ ਹੈ।
ਠੀਕ ਹੈ।
Alternator, battery, self, tyre, diesel pump ਉਹਨਾਂ ਦੀ 1 ਸਾਲ ਦੀ ਹੈ। ਠੀਕ ਹੈ ਜੀ। ਇਹਦੇ ਵਿੱਚ ਕੰਪਨੀ ਨੇ ਇੱਕ ਖਾਸ ਚੀਜ਼ ਇਹ ਕੀਤੀ ਆ, ਉਹਨਾਂ ਨੇ ਜਿਹੜਾ ਫਿਊਲ ਟੈਂਕ ਹੈ ਉਹ ਪਲਾਸਟਿਕ ਦਾ ਦਿੱਤਾ ਹੈ।
ਇਹ ਪਲਾਸਟਿਕ ਦਾ ਕਰਤਾ ਜੀ?
ਫਾਈਬਰ ਕੰਪਨੀ ਦੀ ਹੈ, ਵੈਸੇ ਪਲਾਸਟਿਕ ਕਹਿ ਸਕਦੇ ਹੋ ਤੁਸੀਂ, ਜਸਟ ਕਿ ਫਾਈਬਰ ਤੇ ਇਹ ਪਲਾਸਟਿਕ ਦਾ ਮਿਕਸਚਰ ਹੈ।
ਹਾਂ ਜੀ, ਹਾਂ ਜੀ। ਠੀਕ ਹੈ ਜੀ।
ਇਹਦੇ ਵਿੱਚ ਬੈਨੀਫਿਟ ਇਹ ਹੈ, ਜਿੱਦਾਂ ਮੰਨ ਲਓ ਤੁਸੀਂ ਪਹਿਲਾਂ ਟਰੈਕਟਰ ਆਪਰੇਟ ਕਰਦੇ ਸੀਗੇ, ਇਹਦੇ ਵਿੱਚ ਨਾ ਮੰਨ ਲਓ ਜਦੋਂ ਬਾਸ਼ਪੀਕਰਨ ਹੁੰਦਾ ਸੀਗਾ, ਡੀਜ਼ਲ ਗਰਮ ਹੁੰਦਾ ਸੀ, ਵਿੱਚ ਪਾਣੀ ਜਮ੍ਹਾਂ ਹੋ ਜਾਂਦਾ ਸੀ।
ਹਾਂ ਜੀ।
ਜਦੋਂ ਡੀਜ਼ਲ ਗਰਮ ਹੁੰਦਾ ਤਾਂ ਭਾਫ ਬਣਦਾ ਤਾਂ ਪਾਣੀ ਬਣਦਾ ਜੀ।
ਪਾਣੀ ਬਣਦਾ ਸੀਗਾ।
ਉਹ ਪਾਣੀ ਬਣ ਕੇ ਥੱਲੇ ਆਉਂਦਾ ਸੀ ਤੇ ਡੀਜ਼ਲ ਟੈਂਕ ਨੂੰ ਅਫੈਕਟ ਕਰਦਾ ਸੀਗਾ।
ਹਾਂ, ਜਰ ਵੀ ਲੱਗ ਜਾਂਦੀ ਉਹਦੇ ਵਿੱਚ।
ਇਸ ਕਰਕੇ ਕੰਪਨੀ ਨੂੰ ਹਾਂਜੀ ਇਹ ਸਪੈਸ਼ਲ ਬਣਾ ਕੇ ਦਿੱਤਾ, ਇਸ ਟਰੈਕਟਰ ਦੇ ਵਿੱਚ ਪ੍ਰੋਵਾਈਡ ਕੀਤਾ ਗਿਆ।
ਠੀਕ ਹੈ, ਠੀਕ
ਇਹਦੇ ਵਿੱਚ ਵੀ ਜਿਹੜਾ ਰੇਡੀਏਟਰ ਤੁਹਾਨੂੰ ਐਲੂਮੀਨੀਅਮ ਵਾਲਾ ਮਿਲੇਗਾ। ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਫੈਨ ਉਹ ਵੱਡਾ ਲੱਗਿਆ, ਜਿਹੜੀ ਇਹ ਗਰਮ ਕਰਨ ਦੀ ਸ਼ਮਤਾ ਨੂੰ ਘਟਾਉਂਦਾ।
ਠੀਕ ਹੈ ਜੀ।
ਠੀਕ ਹੈ ਜੀ। ਇਸ ਤੋਂ ਬਾਅਦ ਤੁਹਾਨੂੰ ਇੱਕ ਸਪੈਸ਼ਲ ਫਿਲਟਰ ਇੱਥੇ ਵੀ ਆਉਂਦਾ ਆ ਲਿਫਟ ਵਾਲਾ।
ਠੀਕ ਹੈ ਜੀ।
ਹਾਂਜੀ, ਇਹ ਲਿਫਟ ਫਿਲਟਰ ਹੈ, ਜਿਹਦੇ ਵਿੱਚ ਮੰਨ ਲਓ ਛੋਟੇ ਛੋਟੇ ਜਿਹੜੇ ਕਣ ਹੁੰਦੇ ਨੇ, ਮੰਨ ਲਓ ਕੋਈ ਘਸਾਈ ਹੁੰਦੀ ਪੁਰਜੇ ਦੀ ਕਰਾਉਣ ਦੀ ਹੁੰਦੀ ਆ ਜਾਂ ਕਿਸੇ ਹੋਰ ਪੁਰਜੇ ਦੀ ਘਸਾਈ ਹੁੰਦੀ ਹੈ, ਛੋਟੇ ਛੋਟੇ ਕਣ ਜਿਹੜੇ ਰਹਿ ਜਾਂਦੇ ਨੇ, ਇਹਦੇ ਵਿੱਚ ਮੈਗਨੇਟ ਲੱਗੇ ਹੋਏ ਨੇ। ਜਦੋਂ ਤੇਲ ਇਹ ਚੋਂ ਕ੍ਰੋਸ ਹੁੰਦਾ ਤਾਂ ਉਹ ਮੈਗਨੇਟ ਦੇ ਨਾਲ ਚਿਪਕ ਜਾਂਦੇ ਨੇ।
ਉਹਦੇ ਵਿੱਚ ਹੋ ਜਾਂਦੇ ਨੇ।
ਹਾਂਜੀ, ਜਿਹੜਾ ਕਿ ਲਿਫਟ ਦਾ ਤੇ ਬ੍ਰੇਕਾਂ ਦਾ ਜਿਹੜਾ ਰੱਖ ਰਖਾਵ ਆ, ਉਹ ਵਧੀਆ ਹੋ ਜਾਂਦਾ ਤੇ ਉਹਦਾ ਨੁਕਸਾਨ ਨਹੀਂ ਹੁੰਦਾ।
ਠੀਕ ਹੈ, ਠੀਕ ਹੈ।
ਠੀਕ ਹੈ ਜੀ। ਇਸ ਤੋਂ ਇਲਾਵਾ ਜੇ ਕਿਸੇ ਹੋਰ ਵੀਰ ਭਾਈ ਦੀ ਇਨਕੁਆਰੀ ਹੋਵੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਨ ਜੀ। ਠੀਕ ਹੈ ਜੀ। ਜੇ ਤੁਸੀਂ ਕੋਈ ਹੋਰ ਪੁੱਛਣਾ ਚਾਹੁੰਦੇ ਹੋ ਤਾਂ ਮੇਰੇ ਲਾਇਕ ਤਾਂ ਮੈਂ ਦੱਸ ਸਕਦਾ ਜੀ।
ਇੱਕ ਸਰਪੰਚ, ਮੈਂ F31 ਲਿਖਿਆ ਵਾ ਜੀ ਇਹਦੇ ਉੱਪਰ, ਇਹਦਾ ਕੀ ਮਹੱਤਵ ਹੈ ਜੀ?
ਹਾਂਜੀ,
ਮੈਂ ਇਕੱਲਾ ਇਹੀ ਦੇਖ ਰਿਹਾ ਜੀ।
ਇਹ ਕੰਪਨੀ ਦੇ ਕੋਡ ਹੁੰਦੇ ਨੇ ਜੀ, ਇਹ ਕੰਪਨੀ ਦੇ ਕੋਡ ਹੁੰਦੇ ਨੇ।
ਹਾਂ ਜੀ, ਠੀਕ ਹੈ ਜੀ,
ਇਹ ਜਦੋਂ ਮੰਨ ਲਓ ਕਿਸੇ ਏਰੀਆ ਦੇ ਵਿੱਚ ਕੋਈ ਚੱਲਦਾ, ਕਿਤੇ ਮੰਨ ਲਓ ਇੱਕ ਉਦਾਹਰਨ ਦੇ ਤੌਰ ਤੇ ਇੱਥੇ ਆਪਾਂ ਨੂੰ ਸੁਪਰ ਸੀਡਰ ਤੇ ਤੋਰਾ ਚਾਹੀਦਾ 1.3 ਦਾ, 1 ਤੋਂ 1.2 ਤੋਂ ਲੈ ਕੇ 1.3 ਦਾ ਐਨੀਥਿੰਗ ਐਲਸ ਜਿਹੜਾ ਤੋਰਾ ਚੱਲਦਾ ਹੈ।
ਠੀਕ ਹੈ ਜੀ।
ਠੀਕ ਹੈ ਜੀ। ਕੁਝ ਮਾਡਲ ਇਹਨਾਂ ਦੇ ਹੁੰਦੇ ਆ, ਮੰਨ ਲਓ ਇਹ ਸਾਡੇ ਕੋਲ ਇੱਕ ਮਾਡਲ ਨਹੀਂ ਬਣਦਾ ਹੈ ਕੰਪਨੀ 'ਚ, ਅਨੇਕਾਂ ਮਾਡਲ ਨੇ, 5-7 ਤਰ੍ਹਾਂ ਦੇ ਮਾਡਲ ਹੁੰਦੇ, ਜਾਂ ਆਂਧਰਾ 'ਚ ਅਲੱਗ ਜਾਂਦੇ ਨੇ, ਕੇਰਲਾ 'ਚ ਅਲੱਗ, ਜਿੱਦਾਂ ਦੀ ਜਿੱਥੇ ਦੀ ਸੋਇਲ ਹੁੰਦੀ ਉਸ ਹਿਸਾਬ ਨਾਲ ਉੱਥੇ ਤੋਰਾ ਦੇਣਾ ਪੈਂਦਾ ਤੇ ਉਹਨਾਂ ਦੇ ਕੋਡ ਹੁੰਦੇ ਨੇ ਜੀ, ਤੇ ਕਿਹੜੇ ਏਰੀਏ ਨੂੰ ਕਿਹੜਾ ਕੋਡ ਦੇਣਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਜੇ ਤਾਂ ਮੰਨ ਲਓ 6055 ਆ, ਇਹਨੂੰ ਮੈਂ MP 'ਚ ਨਹੀਂ ਚਲਾ ਸਕਦਾ। ਮੰਨ ਲਓ MP 'ਚ ਚਲਾਉਂਦੇ ਆ ਤਾਂ ਉੱਥੇ ਦੀ ਹਾਰਡ ਜ਼ਮੀਨ ਹੈ, ਤੋਰੇ ਘੱਟ ਚਾਹੀਦੇ ਨੇ, ਬਹੁਤ ਕੁਝ ਦੇਖਣਾ ਪੈਂਦਾ ਜੀ।
ਹਾਂ ਜੀ,
ਉਹ ਕੋਡ ਹੁੰਦੇ ਨੇ ਜੀ ਕੰਪਨੀ ਦੇ।
ਠੀਕ,
ਹਾਂਜੀ, ਕਿਹੜਾ ਕਿੱਥੇ ਟ੍ਰਾਂਸਫਰ ਕਰਨਾ ਜੀ।
ਠੀਕ ਹੈ, ਠੀਕ ਹੈ ਜੀ,
ਇਹਦੇ ਵਿੱਚ ਤੁਹਾਨੂੰ ਮੈਟਿੰਗ ਮਿਲੇਗੀ, ਜਿਹੜੇ ਫੁੱਟਰੈਸਟ ਮੈਟ ਆ ਇਹਦੇ ਨਾਲ ਮਿਲਣਗੇ।
ਠੀਕ ਹੈ, ਠੀਕ।
ਹਾਂਜੀ, ਤੇ
ਇਹਦੇ ਉੱਪਰ ਵੀ ਕੋਈ ਸਕੀਮ ਹੈਗੀ ਜੀ ਰੱਖੀ ਵੀ?
ਇਹਦੇ ਵਿੱਚ ਸਕੀਮ ਜ਼ਿਮੀਂਦਾਰ ਭਰਾਵਾਂ ਲਈ ਅੱਜ ਫਿਰ ਇੱਕ ਵਾਰੀ ਦੁਹਰਾਉਣਾ ਚਾਹੁੰਦਾ ਜੀ, 12 ਅਪ੍ਰੈਲ 2024 ਨੂੰ ਇਹਦੇ ਤੇ ਕੰਪਨੀ ਨੇ ਸਕੀਮ ਰੱਖੀ ਜੀ 8,94,990। ਇਹਦੇ ਵਿੱਚ ਵੀ ਤੁਹਾਨੂੰ ਮੰਨ ਲਓ ਜਿਹੜਾ ਇਹ ਟਰੈਕਟਰ ਸੀਗਾ ਲਗਭਗ 9.5 ਤੋਂ ਪਹਿਲਾਂ ਆਪਾਂ ਉੱਪਰ ਸੇਲ ਕਰਦੇ ਰਹੇ ਜੀ।
ਠੀਕ ਹੈ ਜੀ। ਹਾਂ ਜੀ,
ਹੁਣ ਕੰਪਨੀ ਨੇ ਵਿਸਾਖੀ ਮੌਕੇ ਤੇ ਕਹਿ ਲਓ ਜਾਂ ਮੰਨ ਲਓ ਜ਼ਿਮੀਂਦਾਰ ਭਰਾ ਦਾ ਸੀਜ਼ਨ ਆ, ਜਿਹੜਾ ਬੰਦਾ ਮੰਨ ਲਓ ਜ਼ਿਮੀਂਦਾਰ ਇੰਨੇ ਪੈਸੇ 'ਚ ਅਫੋਰਡ ਨਹੀਂ ਸੀ ਕਰ ਸਕਦਾ, ਲੈਣਾ 60 ਹਾਰਸ ਪਾਵਰ ਆ, ਨਵੀਂ ਟੈਕਨੋਲੋਜੀ ਲੈਣੀ ਆ, ਉਹਦੇ ਵਾਸਤੇ ਕੰਪਨੀ ਨੇ farmtrac ਦਾ ਮਾਡਲ ਕੱਢਿਆ, farmtrac 6055 ECRT, ਜਿਹੜਾ ਮੰਨ ਲਓ 8,94,990 ਦੇ ਵਿੱਚ ਆਰਸੀ ਇੰਸ਼ੋਰੈਂਸ ਨਾਲ ਦੇ ਰਹੇ ਹਾਂ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ,
ਸਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਨੇ ਆਪਾਂ ਨੂੰ ਕੀਮਤੀ ਸਮਾਂ ਕੱਢ ਕੇ ਟਾਈਮ ਦਿੱਤਾ ਜੀ।
ਠੀਕ ਹੈ ਜੀ, ਮਿਹਰਬਾਨੀ ਸਰ, ਬੜੀ ਮਿਹਰਬਾਨੀ ਤੁਹਾਡੀ। ਬੜੇ ਸਾਰੇ ਜ਼ਿਮੀਂਦਾਰਾਂ ਦਾ ਤੇ ਸਤਿਕਾਰਯੋਗ ਬਜ਼ੁਰਗਾਂ ਦਾ, ਮੇਰੇ ਵੀਰ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਇਸ ਵੀਡੀਓ ਨੂੰ ਦੇਖੋ, ਸ਼ੇਅਰ ਕਰੋ, ਲਾਈਕ ਕਰੋ ਤੇ ਸਬਸਕ੍ਰਾਈਬ ਕਰੋ ਤੇ ਸਾਡੇ ਸ਼ੋਰੂਮ ਤੇ ਵਿਜ਼ਿਟ ਕਰੋ ਪਟਿਆਲਾ ਦੇ ਵਿੱਚ। ਐਡਰੈਸ ਤੁਹਾਨੂੰ ਇਸ ਲਿੰਕ ਦੇ ਥੱਲੇ ਮੈਂਸ਼ਨ ਕਰ ਦਿਆਂਗੇ ਜੀ। ਠੀਕ ਹੈ ਜੀ, ਤੁਸੀਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ, ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ।
ਠੀਕ ਹੈ, ਠੀਕ ਹੈ,
ਸਕੋਟ ਪਰਿਵਾਰ ਤੇ ਸਕੋਟ ਕੰਪਨੀ, ਸਾਡੇ ਡੀਲਰ, ਸਾਡੇ ਪੀਓ, ਸਾਡੇ ਡੈਮੋਸਟ੍ਰੇਟਰ, RBM, ABM ਸਾਰੇ ਜ਼ਿਮੀਂਦਾਰ ਭਰਾਵਾਂ ਦੇ ਨਾਲ ਨੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ, ਐਡਰੈਸ ਬੋਲ ਦਿਓ ਜੀ ਆਪਣੇ ਏਜੰਸੀ ਦੇ।
ਹਾਂਜੀ, ਇਹ ਟਰੈਕਟਰ ਮਾਰਕੀਟ ਜੀ ਤੇ ਨਦੀ ਦੇ ਪੁਲ ਦੇ ਉੱਪਰ ਰਿਸ਼ੀ ਕਲੋਨੀ ਜਿਹੜਾ ਰਸਤਾ ਜਾ ਰਿਹਾ, ਉੱਥੇ ਡੀਲਰਸ਼ਿਪ ਖੁੱਲੀ ਹੈ ਜੀ ਇਹ।
ਠੀਕ ਹੈ, ਠੀਕ।
ਹਾਂਜੀ ਹਾਂ।
ਤੇ ਆਪਣੇ ਕੰਟੈਕਟ ਨੰਬਰ ਬੋਲ ਦਿਓ ਜੀ ਵੀਡੀਓ ਦੇ ਵਿੱਚ।
ਹਾਂਜੀ, 98155 ਜੀ 17828।
ਠੀਕ ਹੈ, ਹਾਂਜੀ, ਬਹੁਤ ਧੰਨਵਾਦ ਤੁਹਾਡਾ ਸਰ ਜੀ। ਹਾਂਜੀ ਵੀਰੋ, ਇਹੀ ਸਰ ਜਿਹਨਾਂ ਨੇ ਆਪਾਂ ਨੂੰ 60 55 ਤੇ 45 ਦੀ ਛੋਟੀ ਤੋਂ ਛੋਟੀ ਤੇ ਬੜੀ ਤੋਂ ਬੜੀ ਬਰੀਕੀ ਤੋਂ ਬਰੀਕੀ ਜਾਣਕਾਰੀ ਦਿੱਤੀ। ਬਾਕੀ ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਮਿਹਰਬਾਨੀ ਸਰ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਸਰ, ਜੇ ਤੁਹਾਨੂੰ ਸਰ ਦੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਉੱਤੇ ਕਰ ਦਿਓ ਪ੍ਰੈਸ। ਆਪ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ ਜੀ।